ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਤੇ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਨਾਲ ਕੰਮ ਕਰਦੇ, ਗੈਰ ਤਜਰਬੇਕਾਰ ਲੋਕ ਨੇ।
ਜੀ।
ਹੁਣ ਦੇਖੋ, 70,000 ਏਕੜ ਜਿਹੜਾ ਤੁਸੀਂ ਨੋਟੀਫਾਈ ਕਰਤਾ, ਨਾ ਕੋਈ ਬੰਦਾ ਲੈਂਡ ਯੂਜ਼ ਚੇਂਜ ਕਰਾ ਸਕਦਾ ਹੈ, ਨਾ ਕੋਈ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦਾ ਹੈ।
ਜੀ। ਹੂੰ।
ਔਰ 1000 ਏਕੜ ਦੀ ਵੀ ਕਲੋਨੀ ਕੋਈ ਵਸ ਨਹੀਂ ਹੋਈ, ਸ਼ਹਿਰ ਦੇ ਲਾਗੇ ਤੇ 30-30 ਸਾਲ ਲੱਗ ਜਾਂਦੇ, 35-35 ਸਾਲ।
ਜੀ।
70,000 ਏਕੜ ਵਸਦੇ ਕਿੰਨਾ ਚਿਰ ਲੱਗੂਗਾ? ਸੋ ਉਹ ਇੱਕ ਮਤਲਬ ਪਤਾ ਨਹੀਂ ਕਿਹਦੇ ਆਖੇ ਲੱਗ ਕੇ ਜਾਂ ਕਿਵੇਂ ਇਹਨਾਂ ਦੀ ਸਮਝ ਪਈ ਹੈ, ਮਤਲਬ ਛੋਟੀ ਥੋਟ ਦੇ ਹਿਸਾਬ ਨਾਲ ਇਹਨਾਂ ਨੇ ਪਲਾਨ ਕਰਤਾ।
ਜੀ। ਜੀ।
ਤੇ ਉਹ ਕੁਦਰਤੀ ਗੱਲ ਹੈ, ਜਦੋਂ ਲੋਕ ਨਹੀਂ ਹੱਕ 'ਚ ਹੋਣਗੇ ਤੇ ਉਹ ਤੇ ਫੈਸਲਾ ਵਾਪਸ ਲੈਣਾ ਹੀ ਪੈਣਾ ਸੀ।
ਪਰ ਔਜਲਾ ਸਾਹਿਬ, ਵਿੱਤ ਮੰਤਰੀ ਹਰਪਾਲ ਚੀਮੇ ਦੀ ਸਟੇਟਮੈਂਟ ਆਉਂਦੀ ਹੈ, ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੇ ਲਈ land polling ਪਾਲਿਸੀ ਲੈ ਕੇ ਆਈ ਸੀ, ਪਰ ਕਿਸਾਨਾਂ ਨੂੰ ਪਸੰਦ ਨਹੀਂ ਆਈ ਔਰ ਕਿਸਾਨਾਂ ਦੇ ਲਈ ਹੀ ਜਿਹੜਾ ਅਸੀਂ ਕਦਮ ਆ ਜਿਹੜਾ ਉਹ ਪਿੱਛੇ ਨੂੰ ਕੀਤਾ।
ਦੇਖੋ, ਗੱਲ ਇਹ ਹੈ, ਜੇ ਕਿਸਾਨਾਂ ਨੂੰ ਪਸੰਦ ਨਹੀਂ ਫਿਰ ਕਿਸਾਨਾਂ ਲਈ ਕਿੱਦਾਂ ਹੋ ਗਈ?
ਜੀ।
ਉਹ ਆਪਣੇ ਆਪਣੇ ਦੋ ਬਿਆਨ ਨਾ ਦੇਣ, ਇੱਕ ਹੀ ਗੱਲ ਤਾਂ ਦੋ ਗੱਲਾਂ ਨਾ ਕਰਨ, ਇੱਕ ਹੀ ਕਰਨ।
ਜੀ।
ਜੇ ਉਹ ਚੰਗੀ ਸੀ ਤੇ ਫਿਰ ਕਿਸਾਨਾਂ ਨੂੰ ਤੁਸੀਂ ਸਮਝਾਇਆ ਕਿਉਂ ਨਹੀਂ?
ਹੂੰ।
ਜੇ ਉਹਨਾਂ ਦੀ ਸਮਝ ਨਹੀਂ ਪਈ, ਇਹਦਾ ਮਤਲਬ ਨਹੀਂ ਠੀਕ ਹੋ।
ਜੀ।
ਸੋ ਇਹ ਗੈਰ ਤਜਰਬੇਕਾਰ ਗੱਲਾਂ ਕਰਦੇ। ਔਰ ਜਿੱਦਾਂ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਤੁਸੀਂ ਇੱਕ ਗੱਲ ਤੇ ਰਹੋ ਨਾ।
ਜੀ।
ਤੁਸੀਂ ਜਿੱਥੇ ਦੀ ਗੱਲ ਹੁੰਦੀ ਉਹਦੇ ਵੱਲ ਹੀ ਤੁਰ ਪੈਂਦੇ ਜਾਣੇ ਜੀ ਇਹਨਾਂ ਕਰਕੇ ਅਸੀਂ ਕਰਤਾ।
ਜੀ।
ਤੁਸੀਂ ਲੋਕ ਰੋਸ਼, ਲੋਕ ਰਾਏ ਲਹਿਰ ਦੇ ਅੱਗੇ ਝੁਕੇ ਜੀ।
ਜੀ। ਔਜਲਾ ਸਾਹਿਬ, ਇੱਕ ਬੀਤੇ ਦਿਨਾਂ ਦੇ ਵਿੱਚ ਬੀਜੇਪੀ ਦੀ ਸਟੇਟਮੈਂਟ ਆਉਂਦੀ ਆ, ਕੇਵਲ ਢਿੱਲੋਂ ਸਟੇਟਮੈਂਟ ਦਿੰਦੇ ਆ ਕਿ ਅਸੀਂ ਵੀ land polling ਪਾਲਿਸੀ ਦਾ ਵਿਰੋਧ ਕਰਦੇ ਹਾਂ, ਹਾਲਾਂਕਿ ਉਹ ਤਿੰਨ ਜਿਹੜੇ ਕਾਨੂੰਨ ਲੈ ਕੇ ਆਏ ਸੀ, ਅੰਦੋਲਨ ਵੀ ਲੰਮਾ ਚੱਲਿਆ।
ਦੇਖੋ, ਇਹ ਸਭ ਲੋਕ ਜਿੰਨੀ ਵੀ ਰਾਜਨੀਤੀ ਕਰਦੇ ਆ, ਲੋਕਾਂ ਦਾ ਮੂਡ ਦੇਖ ਕੇ ਕਰਦੇ ਆ।
ਜੀ।
ਹੁਣ ਲੋਕਾਂ ਦਾ ਮੂਡ ਸੀ
ਜੀ।
ਜਾਂ ਤੇ ਆਪਣੀ ਆਈਡੀਓਲੋਜੀ ਨੂੰ ਵੱਖ ਹੋ ਨਾ,
ਜੀ।
ਜਾਂ ਤੇ ਇੱਕ ਬੰਨੇ ਲੱਗੋ ਕਿ ਠੀਕ ਹੈ, ਆਹ ਠੀਕ ਸੀ ਜਾਂ ਗਲਤ ਸੀ।
ਜੀ।
ਤੁਸੀਂ ਜਿੱਧਰ ਨੂੰ ਲੋਕ ਤੁਰਦੇ ਆ ਤੇ ਫਿਰ ਇਹ ਲੋਕਾਂ ਦੇ ਵਿਰੋਧ 'ਚ ਫੈਸਲੇ ਕਿਉਂ ਕਰਦੇ ਜੀ?
ਜੀ।
ਉਦੋਂ ਵੀ ਲੋਕਾਂ ਦੇ ਵਿਰੋਧ 'ਚ ਫੈਸਲਾ ਸੀ, ਬੀਜੇਪੀ ਉਹਦੇ ਹੱਕ 'ਚ ਖੜ ਗਈ, ਬੀਜੇਪੀ ਨੇ ਫੈਸਲਾ ਲਿਆ ਤੇ ਉਹਨਾਂ ਨੂੰ ਅਖੀਰ ਇੱਕ ਸਾਲ ਬਾਅਦ ਝੁਕਣਾ ਪਿਆ। ਤੁਹਾਨੂੰ ਪਤਾ, ਇੱਕ ਸਾਲ ਅਸੀਂ, ਮੈਂ ਵੀ ਤਿੰਨ ਐਮਪੀ ਅਸੀਂ ਬੈਠੇ ਰਹੇ ਧਰਨੇ 'ਤੇ ਉਦੋਂ ਦਿੱਲੀ ਜੰਤਰ ਮੰਤਰ, ਪਰ ਉਦੋਂ ਕੋਈ ਗੱਲ ਨਹੀਂ ਸੁਣਦਾ ਤੇ ਸਾਲ ਲੱਗ ਗਿਆ ਗੱਲ ਸੁਣਾਉਣ 'ਚ ਇਹਨਾਂ ਨੂੰ।
ਜੀ। ਹੂੰ। ਜੀ।
ਸੋ ਦੋਵੇਂ ਹੀ ਮਤਲਬ ਜਿਹੜੇ ਕੰਮ ਕਰਦੇ ਨੇ ਇਹ ਲੋਕ ਜ਼ਮੀਨ ਤੋਂ ਹੇਠਾਂ ਉਤਰ ਕੇ ਨਹੀਂ ਦੇਖਦੇ ਵੀ ਐਕਚੁਅਲ ਪੋਜੀਸ਼ਨ ਕੀ ਹੈ।
ਜੀ।
ਤੇ ਜਿਹੜੀ ਵੀ ਗੱਲ ਕਰਨਗੇ ਦਫ਼ਤਰਾਂ 'ਚ ਬਹਿ ਕੇ, ਜਿਹੜੇ ਏਸੀ ਬੰਦ ਕਮਰੇ 'ਚ ਬਹਿੰਦੇ ਨੇ, ਜਿਨ੍ਹਾਂ ਨੂੰ ਪਤਾ ਨਹੀਂ ਜ਼ਮੀਨ ਵਾਹੀ ਕਿੱਦਾਂ ਹੋਣੀ ਆ, ਕਿਹੜੀ ਫਸਲ ਕਦੋਂ ਬੀਜਣੀ ਹੈ, ਉਹਨਾਂ ਦੀਆਂ ਸਲਾਹਾਂ ਲੈਂਦੇ ਆ।
ਜੀ। ਜੀ।
ਉਹ ਫਿਰ ਕਈ ਵਾਰ ਉਹ ਬਿਜ਼ਨਸ ਪੱਖ ਦੇ ਹੱਕ 'ਚ ਦੇ ਦਿੰਦੇ ਆ, ਕਈ ਵਾਰ ਉਹਨਾਂ ਦਾ ਵਿਜ਼ਨ ਨਹੀਂ ਹੁੰਦਾ, ਛੋਟੀ ਵਿਜ਼ਨ ਦੇ ਨਾਲ ਉਹ ਸਲਾਹ ਦੇ ਦਿੰਦੇ ਆ। ਇਹ ਲੋਕ ਉਹਨਾਂ ਤੇ ਯਕੀਨ ਕਰਦੇ ਆ।
ਜੀ। ਪਰ ਉਹਦਾ
ਐਕਚੁਅਲੀ ਬੇਸਿਕਲੀ ਪੋਜੀਸ਼ਨ ਇੱਕ ਤਾਂ ਇਹ ਆਉਣ ਡਈ ਹੈ ਕਿ ਦੋਵੇਂ ਸਰਕਾਰਾਂ ਆਪੋਜੀਸ਼ਨ ਨੂੰ ਸੁਣਦੀਆਂ ਨਹੀਂ ਹੈ।
ਜੀ। ਹੂੰ।
ਆਪੋਜੀਸ਼ਨ ਬੇਸਿਕਲੀ ਵਿਧਾਨ ਸਭਾ ਦਾ ਆਇਨਾ ਹੁੰਦਾ ਹੈ, ਸ਼ੀਸ਼ਾ ਹੁੰਦਾ ਹੈ, ਕਿਉਂਕਿ ਜਿਹੜੀ ਸਰਕਾਰ ਹੁੰਦੀ ਉਹਦੀ ਜ਼ਮੀਨ ਤੇ ਪੈਰ ਨਹੀਂ ਹੁੰਦੇ, ਉਹਦੇ ਪੈਰ ਜ਼ਮੀਨ ਤੋਂ ਉਤਾਂਹ ਹੁੰਦੇ।
ਜੀ। ਜੀ। ਹੂੰ।
ਉਹਨੂੰ ਆਪੋਜੀਸ਼ਨ ਦੀ ਗੱਲ ਸੁਣਨੀ ਚਾਹੀਦੀ, ਨਾ ਬੀਜੇਪੀ ਸੁਣਦੀ ਹੈ ਨਾ ਇਹ ਸੁਣਦੇ।
ਜੀ।
ਇਹੀ ਕਾਰਨ ਹੈ।
ਪਰ ਉਹ ਕੀ ਔਜਲਾ ਸਾਹਿਬ, ਇਹ ਵੀ ਸਵਾਲ ਹੈ ਕਿ ਆਪੋਜੀਸ਼ਨ ਨੇ ਜਿਹੜੇ ਮੁੱਦੇ ਪੰਜਾਬ ਦੇ ਸੀਗੇ, ਚਾਹੇ ਉਹ ਵਿਧਾਨ ਸਭਾ ਦੀ ਗੱਲ ਹੋਵੇ, ਚਾਹੇ ਉਹ ਸੰਸਦ ਦੀ ਗੱਲ ਹੋਵੇ, ਉੱਥੇ ਵਿਰੋਧੀ ਧਿਰ ਨੇ ਮੁੱਦੇ ਰੱਖੇ ਨੇ, ਇਹ ਵੀ ਸਵਾਲ ਵੱਡੇ ਖੜੇ ਹੁੰਦੇ ਨੇ।
ਭਾਈ ਸਾਹਿਬ, ਇੱਕ ਮੁੱਦਾ ਕੀ ਗੱਲ ਕਰਨ ਦੇ ਜੇ ਮੇਰੇ ਕੋਈ ਧਿਆਨ ਸਾਨੂੰ ਵੇਂਹਦਾ ਨਹੀਂ ਫਿਰ ਇਹਦਾ ਮਤਲਬ ਧਿਆਨ ਨਾਲ।
ਜੀ ਜੀ
ਤੁਸੀਂ ਸਾਨੂੰ ਰਿਸਰਚ ਤੇ ਕਰੋ।
ਜੀ।
ਅਸੀਂ ਤਾਂ ਅਜੇ 15 ਦਿਨ, ਸਭ ਤੋਂ ਵੱਡਾ ਮੁੱਦਾ ਹੈ ਆਪਣੇ ਚੋਣਾਂ ਦਾ ਅਧਿਕਾਰ ਖੋਹਿਆ ਜਾ ਰਿਹਾ, ਵੋਟ ਦਾ ਅਧਿਕਾਰ ਖੋਹਿਆ ਜਾ ਰਿਹਾ।
ਜੀ।
15 ਦਿਨ ਹੋ ਗਏ ਹੈ ਲੜਾਈ ਲੜਦੇ ਨੂੰ। ਆਪਾਂ ਇਹ ਤਾਂ ਨਹੀਂ ਕਹਿੰਦੇ ਕਿ ਮੁੱਦੇ ਨਹੀਂ ਚੱਕੇ।
ਜੀ।
ਕਿਹੜਾ ਮੁੱਦਾ ਜਿਹੜਾ ਦੇਖੋ, ਪੰਜਾਬ ਦੇ ਪਾਣੀਆਂ ਦਾ ਮੁੱਦਾ ਪਾਰਲੀਮੈਂਟ 'ਚ ਚੱਕਿਆ, ਚੰਡੀਗੜ੍ਹ ਦਾ ਮੁੱਦਾ ਪਾਰਲੀਮੈਂਟ 'ਚ ਚੱਕਿਆ, ਕਿਸਾਨੀ ਲਈ ਇੱਕ ਸਾਲ ਧਰਨੇ ਤੇ ਬੈਠੇ ਰਹੇ, ਡਟ ਕੇ ਵਿਰੋਧ ਕੀਤਾ।
ਜੀ।
ਕੋਈ ਇੱਕ ਮੁੱਦਾ ਦੱਸੋ ਜਿੱਥੇ ਆਪੋਜੀਸ਼ਨ ਨੇ ਨਾ ਪਹਿਰਾ ਦਿੱਤਾ ਹੋਵੇ। ਮੈਨੂੰ 8 ਸਾਲ ਹੋ ਗਏ, ਅਸੀਂ 8 ਸਾਲ ਤੋਂ ਵਹਿਲ 'ਚ ਲੜਾਈ ਲੜਦੇ ਹਾਂ।
ਜੀ।
ਹਾਂ, ਇਹ ਜ਼ਰੂਰ ਹੈ ਕਿ ਇਲੈਕਟ੍ਰੋਨਿਕ ਮੀਡੀਆ ਉਹਨਾਂ ਦੇ ਹੱਥ 'ਚ ਹੈ ਤੇ ਉਹ ਖਬਰ ਨਹੀਂ ਆਉਣ ਦਿੰਦੇ ਤੇ ਆਮ ਲੋਕ ਸੋਚਣ ਦੀ ਗੱਲ ਨਹੀਂ।
ਜੀ।
ਤੁਸੀਂ ਸਾਡਾ ਸੋਸ਼ਲ ਹੈਂਡਲ, ਮੀਡੀਆ ਹੈਂਡਲ ਦੇਖੋ ਨਾ, ਰਾਹੁਲ ਗਾਂਧੀ ਦਾ ਕੱਢ ਲਓ, ਕਾਂਗਰਸ ਪਾਰਟੀ ਦੇ ਕੱਢ ਦਈਏ।
ਜੀ। ਤੁਹਾਨੂੰ ਔਜਲਾ ਸਾਹਿਬ ਇਹ ਕਿਉਂ ਲੱਗਦਾ ਕਿ ਇਲੈਕਟ੍ਰੋਨਿਕ ਮੀਡੀਆ ਜੋ ਹੈਗਾ ਉਹ ਉਹਨਾਂ ਦੇ ਹੱਥਾਂ ਦੇ ਵਿੱਚ ਹੈ?
ਹੁਣ ਤੁਸੀਂ ਦੇਖੋ ਨਾ, ਕੱਲ ਇੰਨਾ ਵੱਡਾ ਇਸ਼ੂ ਹੋਇਆ, ਕੋਈ ਘੱਟ ਗੱਲ ਹੈ ਵੀ 400 ਦੇ ਕਰੀਬ ਸਾਂਸਦ, 350 ਗ੍ਰਿਫਤਾਰ ਹੋ ਗਏ ਹੁਣ। ਤੇ ਖਬਰਾਂ ਕਿੰਨੀਆਂ ਕੁ ਲੱਗੀਆਂ ਜੀ ਉਹ, ਔਰ ਕਿੰਨਾ ਕੁ ਇਲੈਕਟ੍ਰੋਨਿਕ ਮੀਡੀਆ ਨੇ ਦਿਖਾਇਆ।
ਜੀ। ਜੀ।
ਉੱਥੇ ਕੋਈ ਮਾੜੀ ਜਿਹੀ ਕਿਸੇ ਦੀ ਗੱਲ ਹੋ ਜੇ ਕਿ ਇਹਨਾਂ ਦੀ ਸਰਕਾਰ ਦੀ, ਉਹ ਬਾਰ-ਬਾਰ ਰਿਪੀਟ, ਬਾਰ-ਬਾਰ ਰਿਪੀਟ ਹੁੰਦੀ ਹੈ।
ਜੀ। ਔਜਲਾ ਸਾਹਿਬ, ਲਾਸਟ ਸਵਾਲ ਆ।
ਤੁਸੀਂ ਇਲੈਕਟ੍ਰੋਨਿਕ ਮੀਡੀਆ ਜਿਹੜੀ ਮੈਂ ਗੱਲ ਕੀਤੀ ਹੈ ਨਾ, ਇਹ ਤੁਸੀਂ ਆਪ ਰਿਵਿਊ ਕਰ ਲਓ, ਮੇਰੇ ਤੇ ਰਹੋ ਹੀ ਨਾ।
ਜੀ। ਜੀ।
ਜਿੰਨੇ ਨੈਸ਼ਨਲ ਚੈਨਲ ਨੇ ਮੈਨੂੰ ਦੱਸ ਦਿਓ ਕਿੰਨਿਆਂ ਨੇ ਕੱਲ੍ਹ ਦੀ ਰਿਕਵਰੀ ਦਿੱਤੀ ਠੋਕ ਕੇ।
ਜੀ।
ਇੱਕ ਆਪੋਜੀਸ਼ਨ ਸਾਰੀ ਅੰਦਰ ਦੇ ਦਿਨ ਗ੍ਰਿਫਤਾਰ ਕਰਕੇ ਆਪਣੇ ਬਿੱਲ ਪਾਸ ਕਰ ਲੈਣ, ਕਿਸੇ ਮੀਡੀਆ ਨੇ ਚਲਾਇਆ?
ਜੀ। ਜੀ। ਔਜਲਾ ਸਾਹਿਬ, ਸਵਾਲ ਇਹ ਵੀ ਹੈ ਕਿ ਟਾਊਨਸ਼ਿਪ ਹੋਣੀਆਂ ਚਾਹੀਦੇ ਨੇ ਪੰਜਾਬ ਦੇ ਵਿੱਚ। ਜਿਹੜੀ ਸ਼ਹਿਰੀਕਰਨ ਦੀ ਆਪਾਂ ਗੱਲ ਕਰ ਰਹੇ ਹਾਂ, ਲੋਕ ਵੀ ਕਹਿੰਦੇ ਆ ਕਿ ਸ਼ਹਿਰੀਕਰਨ ਹੋਣਾ ਚਾਹੀਦਾ।
ਦੇਖੋ, ਪਲਾਨਡ ਤੇ ਹੋਣਾ ਚਾਹੀਦਾ।
ਜੀ।
ਦੇਖੋ, ਜੇ ਆਪਾਂ ਹੁਣ ਸ਼ਹਿਰ, ਜੇ ਤੁਹਾਨੂੰ ਮਕਾਨ ਦੀ ਲੋੜ ਹੈ ਤੇ ਤੁਹਾਨੂੰ ਇੱਕ ਐਸੀ ਕਲੋਨੀ 'ਚ ਮਕਾਨ ਹੋਵੇ ਜਿੱਥੇ ਸੀਵਰੇਜ, ਵਾਟਰ ਸਪਲਾਈ, ਲਾਈਟਾਂ ਲੱਗਿਆ ਮਕਾਨ ਹੋਵੇ ਔਰ ਉਹਦੀ ਰਜਿਸਟ੍ਰੇਸ਼ਨ ਦੀ ਸਾਰਾ ਜਿਹੜਾ ਸਿਸਟਮ ਹੈ ਉਹ ਫੂਲ ਪ੍ਰੂਫ ਹੋਵੇ ਔਰ ਉਹਦੇ ਜਿਹੜਾ ਗਰੀਬ ਵਿਚਾਰਾ ਪੈਸੇ ਲਾਉਂਦਾ ਉਹਨੂੰ ਬਾਅਦ 'ਚ ਨਾ ਪਤਾ ਲੱਗਾ ਵੀ ਜ਼ਮੀਨ ਹੀ ਇੰਨੀ ਇੱਥੇ।
ਜੀ। ਜੀ।
ਸ਼ਹਿਰੀਕਰਨ ਦੇ ਦੇਖੋ, ਇਹ ਤਾਂ ਤੁਹਾਡੀ ਲੋੜ ਮੁਤਾਬਕ ਕਰਨਾ ਪੈਣਾ ਜਿੰਨਾ ਆਬਾਦੀ ਵੱਧਦੀ ਹੈ।
ਜੀ।
ਇਹ ਨਹੀਂ ਆਪਾਂ ਕਹਿ ਸਕਦੇ ਕਿ ਆਪਾਂ ਇਹਨੂੰ ਰੋਕ ਸਕਦੇ, ਰੋਕ ਹੀ ਨਹੀਂ ਸਕਦੇ।
ਜੀ।
ਤੁਸੀਂ ਮਕਾਨ ਲੈਣਾ ਹੈ, ਤੁਸੀਂ ਪਲਾਟ ਲੈਣਾ ਹੈ, ਤੁਹਾਡੇ ਕੋਲ ਪੈਸੇ, ਤੁਸੀਂ ਪਲਾਟ ਲੈ ਕੇ ਰੱਖਣਾ, ਕੌਣ ਬੰਦਾ ਰੋਕੂਗਾ ਜੀ ਇਸ ਚੀਜ਼ ਨੂੰ? Nobody can stop it. So plan ਤੇ ਹੋਣਾ ਚਾਹੀਦਾ, ਪਰ ਜਿਨ੍ਹਾਂ ਨੂੰ 70,000 ਏਕੜ, 70,000 ਏਕੜ ਦੀ ਵੀ ਲੋੜ ਸੀ, ਜੇ ਲੋੜ ਸੀ 500,000 ਏਕੜ ਦੇ ਸ਼ਹਿਰਾਂ ਲਾਗੇ ਬਣਾ ਕੇ ਤੇ ਵਿਖਾਉਂਦੇ ਵੀ ਆਹ ਚੀਜ਼ ਬਣਾਵਾਂਗੇ।
ਜੀ। ਜੀ।
ਔਰ ਦੂਜੀ ਗੱਲ, ਅਜੇ ਤੱਕ ਸਰਕਾਰ ਦੀਆਂ ਕਲੋਨੀਆਂ ਬਣੀਆਂ ਇੰਨੀਆਂ ਮਾੜੀਆਂ ਨੇ, ਅਜੇ ਤੱਕ ਵੀ ਉਹਨਾਂ ਦੇ ਸੀਵਰੇਜ ਚੱਜ ਨਾਲ ਨਹੀਂ ਚੱਲਦੇ, ਸੜਕਾਂ ਦੀ ਹਾਲਤ, ਕਿਸੇ ਸਰਕਾਰੀ ਕਲੋਨੀ ਦੀ ਹਾਲਤ ਵੇਖ ਲਓ।
ਜੀ। ਜੀ।
ਤੁਸੀਂ ਇੱਕ ਚੀਜ਼ ਦੇਖਿਓ, ਨਿਊ ਆਪਣਾ ਐਰੋ ਸਿਟੀ ਵਾਲਾ ਏਰੀਆ ਏਅਰਪੋਰਟ ਵਾਲਾ ਬਣ ਰਿਹਾ ਨਾ ਜੀ ਨਵਾਂ, ਉਹ ਸਾਰਾ ਸਰਕਾਰ ਨੇ ਬਣਾਇਆ।
ਜੀ।
ਜਿਹੜਾ ਨਿਊ ਚੰਡੀਗੜ੍ਹ ਉਹ ਪ੍ਰਾਈਵੇਟ ਕਲੋਨਾਈਜ਼ਰ ਬਣਾ ਰਹੇ ਆ।
ਜੀ।
ਜ਼ਮੀਨ ਅਸਮਾਨ ਦਾ ਡਿਵੈਲਪਮੈਂਟ ਦਾ ਫਰਕ ਹੈ, ਜ਼ਮੀਨ ਅਸਮਾਨ ਦਾ।
ਜੀ।
ਇਹਨਾਂ ਦੀ ਐਨਕਰੋਚਮੈਂਟ ਹੋ ਕੇ ਲੋਕਾਂ 10-10 ਫੁੱਟ ਘਰਾਂ ਦੇ ਅੰਦਰ ਵਲ ਵੀ ਲਏ ਆ ਜਗ੍ਹਾ ਜਿਹੜੇ ਸਰਕਾਰੀ ਹੈ।
ਜੀ।
ਜਿਹੜਾ ਪ੍ਰਾਈਵੇਟ ਬਿਲਡਰ ਬਣਾ ਰਿਹਾ, ਉੱਥੇ ਜਾ ਕੇ ਉਹਨਾਂ ਦੇ ਕੰਮ ਵੇਖੋ ਕਿੱਦਾਂ ਦੇ ਨੇ।
ਪਰ ਪ੍ਰਾਈਵੇਟ ਡਿਵੈਲਪਰਾਂ ਦੀ ਗੱਲ ਹੋ ਰਹੀ ਸੀ land polling ਪੌਲਸੀ ਦੇ ਵਿੱਚ, ਇਹ ਵੀ ਇੱਕ ਪੁਆਇੰਟ ਸੀਗਾ ਔਜਲਾ ਸਾਹਿਬ, ਜਿਹੜੇ ਪ੍ਰਾਈਵੇਟ ਡਿਵੈਲਪਰ ਹੈਗੇ ਆ ਕਿਸਾਨਾਂ ਦੀ ਲੁੱਟ ਕਰਦੇ ਆ, ਸਿੱਧਾ ਸੌਦਾ ਜਿਹੜਾ ਕਿਸਾਨਾਂ ਦਾ ਉਹ ਸਰਕਾਰ ਦੇ ਨਾਲ ਹੋਊਗਾ, ਉਹ ਕਿਤੇ ਨਾ ਕਿਤੇ ਫਾਇਦੇਮੰਦ ਸੀਗੀ ਚੀਜ਼ ਕਿ ਨਹੀਂ?
ਨਹੀਂ ਬ੍ਰਦਰ, ਦੇਖੋ ਪਤਾ ਕਿ ਵੇਚਣ ਵਾਲੇ ਤੇ ਲੈਣ ਵਾਲਾ ਦੋਵੇਂ ਦੋਵੇਂ ਓਪਨ ਨੇ।
ਜੀ।
ਜਦੋਂ ਕਿਸੇ ਨੇ ਵੇਚਣਾ, ਆਪਣੀ ਸੋਚ ਮੁਤਾਬਕ ਵੇਚਣਾ ਹੈ।
ਜੀ।
ਲੁੱਟ ਕੇ ਵੀ ਦੇਖੋ, ਹੁਣ ਅੱਜ ਜੇ ਕੋਈ ਬਿਲਡਰ ਦਿੰਦਾ ਪੈਸੇ ਦੇ ਕੇ ਚੀਜ਼ ਬਣਾਉਂਦਾ, ਜਿੰਨਾ ਚਿਰ ਚੀਜ਼ ਬਣੇ ਨਾ, ਓਨਾ ਚਿਰ ਉਹ ਚੀਜ਼ ਦਾ ਮੁੱਲ ਹੀ ਕੋਈ ਨਹੀਂਗਾ।
ਜੀ। ਜੀ।
ਜਦੋਂ ਬਣਦੀ ਹੈ ਫਿਰ ਹੀ ਉਹਦਾ ਮੁੱਲ ਪੈਂਦਾ, ਫਿਰ ਲਾਗੇ ਵੀ ਉਹਨਾਂ ਦੇ ਮੁੱਲ ਵੱਧ ਜਾਂਦੇ ਆ।
ਜੀ।
ਅੱਜ ਤੁਸੀਂ ਵੇਖੋ, ਇੱਕ ਕਿਸਾਨ ਜਿਹੜਾ ਆ ਕਰੋੜ ਦਾ ਕਿੱਲਾ ਵੇਚਦਾ, ਬਾਅਦ ਚ ਉਹਦੀ ਜੇ ਕੋਈ ਚੀਜ਼ ਬਣ ਜਾਂਦੀ, ਲਾਗਲੇ ਦਾ 2-3 ਕਰੋੜ ਦਾ ਹੋ ਜਾਂਦਾ।
ਜੀ ਬਿਲਕੁਲ।
ਤੇ ਜੇ ਡਿਵੈਲਪਮੈਂਟ ਹੀ ਨਾ ਕਰੋਗੇ ਤੇ ਬੈਠੇ ਕਹੀ ਜਾਵਾਂਗੇ ਵੱਧ ਜਾਣ, it's not ਪੋਸੀਬਲ.
ਜੀ।
ਅੱਛਾ, ਡਿਵੈਲਪਮੈਂਟ ਹੋਣੀ ਹੈ ਲੋੜ ਮੁਤਾਬਕ। ਜੇ ਪੋਪੂਲੇਸ਼ਨ, ਤੁਸੀਂ ਘਰ ਦੇ ਚਾਰ ਜੀ ਜੇ, ਦੋ ਭਰਾ ਜੇ, ਤੁਸੀਂ ਘਰ ਮਕਾਨ ਨਵਾਂ ਲੈਣਾ, ਕਿੱਥੇ ਲਓਗੇ?
ਹੂੰ। ਜੀ।
ਸੋ ਅੱਛਾ, ਜੇ ਘਟਾ ਦਿੰਦੇ ਜੇ, ਉਹਦੀ ਵਾਲੀਅਮ ਘੱਟ ਆ, ਉਹ ਮਹਿੰਗਾ ਇੰਨਾ ਹੋ ਜਾਂਦਾ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜਾਂਦਾ।
ਜੀ।
ਸੋ ਕਈ ਚੀਜ਼ਾਂ ਨੇ, ਸਾਨੂੰ ਦੇਖੋ ਇੱਕੇ ਚੀਜ਼ ਨਾਲ ਹਰ ਗੱਲ ਨੂੰ ਨਹੀਂ ਬੰਨ੍ਹ ਸਕਦੇ। ਹਰ ਇੱਕ ਚੀਜ਼ ਦੀ ਬਿਲਡਰ ਦੀ ਵੀ ਲੋੜ ਹੈ, ਪ੍ਰਾਈਵੇਟ ਬਿਲਡਰ ਦੀ ਵੀ ਲੋੜ ਹੈ, ਕਿਸਾਨ ਦੀ ਵੀ ਲੋੜ ਹੈ, ਸਰਕਾਰ ਦੀਆਂ ਚੰਗੀਆਂ ਨੀਤੀਆਂ ਦੀ ਵੀ ਲੋੜ ਹੈ, ਮਜ਼ਦੂਰ ਨੂੰ ਬਚਾਉਣ ਦੀ ਵੀ ਲੋੜ ਹੈ, ਪਰ ਹਰ ਪੱਖ ਨੂੰ ਮਲਟੀ ਡਾਈਮੈਂਸ਼ਨਲੀ ਸਾਨੂੰ ਦੇਖਣਾ ਪਊ।
ਜੀ। ਜੀ, ਧੰਨਵਾਦ ਔਜਲਾ ਸਾਹਿਬ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ।
Thank you.